ਕਈ ਮਹੀਨਿਆਂ ਤੋਂ ਮਾਂ ਕਹਿ ਰਹੀ ਸੀ ਕਿ ਪੁੱਤ ਚੱਲ ਤੇਰੀ ਮਾਸੀ ਕੋਲ ਹੋ ਕੇ ਆਈਏ, ਬਹੁਤ ਟਾਈਮ ਹੋ ਗਿਆ ਮਿਲਿਆਂ ਨੂੰ। ਮੈਂ ਵੀ ਕਹਿ ਦੇਣਾ, ਮਾਤਾ ਜਾਵਾਂਗੇ ਜਦੋਂ ਫਰੀ ਹੋਏ। ਕਈ ਮਹੀਨੇ ਬੀਤ ਗਏ ਇਸ ਚੱਕਰ ਵਿੱਚ ਹੀ। ਪਰ ਜਦੋਂ ਕਦੇ ਮਾਸੀ ਦਾ ਫੋਨ ਆਉਣਾ ਤਾਂ ਹਮੇਸ਼ਾ ਸਾਨੂੰ ਫਿਰੋਜ਼ਪੁਰ ਆਉਣ ਨੂੰ ਜ਼ੋਰ ਦੇਣਾ। ਐਤਵਾਰ ਦੀ ਛੁੱਟੀ ਸੀ, ਮੈਂ ਕਿਹਾ ਚੱਲ ਮਾਤਾ ਅੱਜ ਚੱਲਦੇ ਹਾਂ ਫਿਰੋਜ਼ਪੁਰ, ਮਾਸੀ ਨੂੰ ਅਤੇ ਨਾਲ ਬੱਚਿਆਂ ਨੂੰ ਮਿਲ ਗਿਲ ਆਉਂਦੇ ਹਾਂ, ਮੇਰਾ ਵੀ ਦਿਲ ਕਰਦਾ। ਧੱਕਾ ਧੁੱਕਾ ਲਗਾ ਗੱਡੀ ਸਟਾਰਟ ਕਰਕੇ ਆਪਣੇ ਪਿੰਡ ਡੱਲ ਤੋਂ ਫਿਰੋਜ਼ਪੁਰ ਨੂੰ ਹੋ ਤੁਰੇ। ਰਾਹ ਜਾਂਦਿਆਂ ਬੱਚਿਆਂ ਜੋਗਾ ਨਿੱਕ ਸੁੱਕ ਅਤੇ ਕੇਲੇ ਵਗੈਰਾ ਖਾਣ ਨੂੰ ਲੈ ਕੇ ਕੋਈ ਅੱਸੀ ਨੱਬੇ ਕਿਲੋਮੀਟਰ ਪੈਂਡਾ ਤੈਅ ਕਰਕੇ ਮਾਸੀ ਦੇ ਦਰਵਾਜ਼ੇ 'ਤੇ ਪਹੁੰਚ ਗਏ। ਜਾ ਕੇ ਕੋਠੀ ਦੀ ਬੈੱਲ ਵਜਾਈ। ਪਹਿਲੀ ਬੈੱਲ 'ਤੇ ਕੋਈ ਨਹੀਂ ਆਇਆ, ਫਿਰ ਦੂਜੀ ਵਜਾ ਦਿੱਤੀ। ਅੰਦਰੋਂ ਮਾਸੀ ਜੀ ਦੀ ਵੱਡੀ ਨੂੰਹ ਆਈ ਤੇ ਗੇਟ ਖੋਲ੍ਹ ਕੇ ਅੰਦਰ ਆਉਣ ਨੂੰ ਕਿਹਾ ਤੇ ਸਾਨੂੰ ਵੀ ਸਤਿ ਸ੍ਰੀ ਅਕਾਲ ਬੁਲਾ ਦਿੱਤੀ। ਅੰਦਰ ਗਏ ਤਾਂ ਪਹਿਲਾਂ ਪਾਣੀ ਫਿਰ ਚਾਹ ਸਾਡੇ ਅੱਗੇ ਰੱਖ ਦਿੱਤੀ। ਅਸੀਂ ਵੀ ਆਪਣੇ ਵੱਲੋਂ ਲਿਆਂਦੇ ਫਲ ਫਰੂਟ ਉਸੇ ਟੇਬਲ 'ਤੇ ਰੱਖ ਦਿੱਤੇ। ਮਾਸੀ ਦਾ ਪੁੱਛਿਆ ਕਿ ਕਿਤੇ ਨਜ਼ਰ ਨਹੀਂ ਆ ਰਹੇ ਤਾਂ ਜਵਾਬ ਮਿਲਿਆ ਦਵਾਈ ਲੈਣ ਗਏ ਬਾਜ਼ਾਰ, ਰਾਤ ਸੱਤ ਕੁ ਵਜੇ ਆਉਣਗੇ। ਮਾਤਾ ਨੇ ਨੂੰਹ ਤੋਂ ਉਹਨਾਂ ਦੇ ਪੇਕਿਆਂ ਦਾ ਹਾਲ ਚਾਲ ਜਾਣ ਲਿਆ। ਬਸ ਫਿਰ ਅਸੀਂ ਤਿੰਨ ਕੁ ਘੰਟੇ ਰੁਕੇ, ਪਰ ਕਿਸੇ ਬੱਚੇ ਨੇ ਸੱਤ ਕੁ ਸੱਤ ਨਹੀਂ ਕੀਤੀ ਸਾਡੇ ਨਾਲ। ਬਸ ਕੋਈ ਕਿਸੇ ਨੁੱਕਰੇ ਮੋਬਾਇਲ 'ਤੇ ਗੇਮ ਖੇਡ ਰਿਹਾ ਸੀ, ਕੋਈ ਕਿਸੇ। ਉਹਨਾਂ ਨੂੰ ਕੋਈ ਪਤਾ ਨਹੀਂ ਕਿ ਕੋਈ ਸਾਡਾ ਆਇਆ। ਉੱਧਰ ਮਾਸੀ ਜੀ ਦੀ ਨੂੰਹ ਵੀ ਆਪਣੇ ਮੋਬਾਇਲ 'ਤੇ ਐਵੇਂ ਮਗਨ ਸੀ ਜਿਵੇਂ ਇਕੱਲੀ ਬੈਠੀ ਟਾਈਮ ਪਾਸ ਕਰ ਰਹੀ ਹੋਵੇ। ਕਿਸੇ ਪਰਿਵਾਰ ਦੇ ਮੈਂਬਰ ਨੇ ਸਾਡੇ ਨਾਲ ਕੋਈ ਗੱਲ ਸਾਂਝੀ ਨਹੀਂ ਕੀਤੀ। ਉੱਧਰ ਸਾਡੇ ਵੱਲੋਂ ਲਿਆਂਦੇ ਮਹਿੰਗੇ ਭਾਅ ਦੇ ਫਰੂਟ ਵੀ ਸਾਨੂੰ ਸਾਹਮਣੇ ਪਏ ਲਾਹਨਤਾਂ ਪਾ ਰਹੇ ਸੀ ਕਿ ਕਿੱਥੇ ਫਸਾ ਦਿੱਤਾ ਸਾਨੂੰ, ਜਿੱਥੇ ਕੋਈ ਤੱਕਦਾ ਵੀ ਨਹੀਂ ਸਾਡੇ ਵੱਲ। ਬਸ ਸਾਰੇ ਆਪੋ ਆਪਣੇ ਮੋਬਾਇਲ 'ਤੇ ਗੇਮ ਖੇਡ-ਖੇਡ ਖੁਸ਼ ਹੋ ਰਹੇ ਸੀ, ਪਰ ਸਾਡੇ ਵੱਲ ਕਿਸੇ ਦਾ ਧਿਆਨ ਨਹੀਂ ਸੀ। ਅੱਕ ਕੇ ਮੈਂ ਮਾਤਾ ਨੂੰ ਇਸ਼ਾਰਾ ਕੀਤਾ ਕਿ ਤੁਰਦੇ ਬਣੀਏ, ਹੁਣ ਬਹੁਤ ਹੋ ਗਈ ਇੱਜ਼ਤ ਆਪਣੀ। ਤੁਰਨ ਲੱਗੀ ਮਾਤਾ ਨੇ ਫਿਰ ਆਪਣੀ ਜੇਬ 'ਚੋਂ ਚਾਰ ਪੰਜ ਸੌ ਸੌ ਦੇ ਨੋਟ ਕੱਢੇ ਬੱਚਿਆਂ ਨੂੰ ਦੇਣ ਲਈ, ਪਰ ਕਿਸੇ ਵੀ ਧਿਆਨ ਨਹੀਂ ਦਿੱਤਾ। ਮਾਂ ਨੇ ਉਹ ਵੀ ਫਰੂਟ ਵਾਲੇ ਟੇਬਲ 'ਤੇ ਰੱਖ ਕੇ ਉੱਪਰ ਗਲਾਸ ਰੱਖ ਦਿੱਤਾ। ਜਾਂਦੀ ਵਾਰ ਦੀ ਸਤਿ ਸ੍ਰੀ ਅਕਾਲ ਬੁਲਾ ਦਿੱਤੀ। ਉੱਧਰ ਨੂੰਹ ਰਾਣੀ ਨੇ ਫਿਰ ਆਪਣਾ ਫਰਜ਼ ਅਦਾ ਕਰਦੀ ਨੇ ਕਿਹਾ ਕਿ ਬੈਠ ਜਾਓ ਮਾਸੀ ਜੀ, ਰੋਟੀ ਬਣਾ ਲੈਂਦੇ ਹਾਂ। ਮੈਂ ਕਹਿ ਦਿੱਤਾ, ਭਾਬੀ ਜੀ ਅੱਗੇ ਹੀ ਫੂਹ ਜਿਹੀ ਹੋਈ ਪਈ ਆ ਚਾਹ ਪੀ ਪੀ ਕੇ, ਫਿਰ ਜਦੋਂ ਆਏ ਫਿਰ ਖਾਵਾਂਗੇ। ਉਸਨੇ ਦਵਾ ਦਵ ਸਿਆਣੀਆਂ ਨੂੰਹਾਂ ਵਾਲਾ ਫਰਜ਼ ਅਦਾ ਕੀਤਾ, ਪੈਰਾਂ ਨੂੰ ਹੱਥ ਲਗਾ ਤੇ ਫਿਰ ਪਬਜੀ ਗੇਮ ਵੱਲ ਹੋ ਗਈ। ਅਸੀਂ ਵੀ ਇਸ ਪਿਆਰ ਨੂੰ ਦੇਖਦੇ ਤੁਰਦੇ ਬਣੇ ਤੇ ਸਾਰੇ ਰਾਹ ਇਸ ਖਾਤਰਦਾਰੀ ਦੀਆਂ ਤਾਰੀਫਾਂ ਕਰਦੇ ਆਏ। ਮੈਂ ਹੁਣ ਵੀ ਮਾਤਾ ਨੂੰ ਕਹਿ ਦਿੰਦਾ ਮਜ਼ਾਕ ਨਾਲ ਕਿ ਚੱਲ ਮਾਤਾ ਮਾਸੀ ਦੀ ਨੂੰਹ ਨੂੰ ਮਿਲ ਆ, ਯਾਦ ਕਰਦੀ ਤੈਨੂੰ। ਮਾਂ ਅੱਗਿਓਂ ਕੋਈ ਜਵਾਬ ਨਹੀਂ ਦਿੰਦੀ।